ਹਾਂਜੀ, ਸਵਾਗਤ ਹੈ ਜੀ ਸਾਰੇ ਵੀਰਾਂ ਦਾ, ਆਸ ਆ ਚੜ੍ਹਦੀ ਕਲਾ ਚ ਹੋਵੋਗੇ। ਤੇ ਟੈਂਕੀ ਦਾ ਆਪਾਂ ਜੀ ਆਹ ਲਾ ਦਿੱਤੇ ਸਟਿੱਕਰ। ਸਟਿੱਕਰ ਲਾਉਣ ਨੂੰ ਟਾਈਮ ਬਹੁਤ ਲੱਗਿਆ। ਲਾਏ ਨੇ ਆਪਾਂ ਡਰਾਇਰ ਨਾਲ, ਦੇਖੋ ਇੰਨਾ ਗਰਮ ਕਰ ਲੈਂਦੇ ਸਟਿੱਕਰ। ਤੇ ਲੱਗ ਤਾਂ ਗਿਆ ਜੀ ਇਹਨੂੰ ਘੰਟਾ ਲੱਗ ਗਿਆ ਜੀ, ਪੂਰਾ ਘੰਟਾ ਸਵਾ ਘੰਟਾ ਲੱਗ ਗਿਆ। ਇਹਨਾਂ ਤੋਂ ਵੀ ਲਾਤੇ ਸਟਿੱਕਰ। ਹੁਣ ਆਪਾਂ ਪੱਟਣੇ ਨੇ ਆ ਜਿਹੜੇ ਸਪਲੈਂਡਰ ਲਿਖਿਆ ਰੇਡੀਅਮ ਵਾਲਾ, ਇਹ ਤੋਂ ਵੀ ਪੱਟਦੇ ਆ। ਤੇ ਬਾਕੀ ਕਹਿ ਲਓ ਵੀ ਜਿਹੜੇ ਆਪਣੇ ਟੇਲ ਪੈਨਲ ਆ ਉਹ ਆਪਾਂ ਨਵਾਂ ਪਾਉਣਾ, ਟੁੱਟਿਆ ਹੋਇਆ ਸੀਗਾ। ਵਾਈਜ਼ਰ ਆ, ਵਾਈਜ਼ਰ ਵੀ ਨਵਾਂ ਪਾਉਣਾ। ਉਹ ਪਿਆ ਜੀ ਆਪਣਾ ਵਾਈਜ਼ਰ, ਉਹ ਪਿਆ ਵਾਈਜ਼ਰ, ਉਹ ਵੀ ਨਵਾਂ ਪਾਉਣਾ। ਬਾਕੀ ਆ ਸੈੱਟ ਆਪਣਾ ਸਾਰਾ ਹੀ ਪੇਂਟ ਤਿਆਰ ਆ। ਕੱਲ੍ਹ ਨੂੰ ਆਪਾਂ ਲੱਗਾਂਗੇ ਇਹਦਾ ਹੈਂਡ ਮਾੜਾ ਮੋਟਾ ਫਿਟਿੰਗ ਕਰਨ, ਨਹੀਂ ਅੱਜ ਟੈਂਕੀ ਤਿਆਰ ਕਰਕੇ ਕੱਲ੍ਹ ਨੂੰ ਇਹ 'ਤੇ ਪੇਂਟ ਕਰਾਂਗੇ। ਉਸ ਹਿਸਾਬ ਨਾਲ ਮੌਸਮ ਦੇਖ ਕੇ ਫਿਰ ਆਪਾਂ ਤਿਆਰੀ ਕਰਾਂਗੇ ਗਾਹਾਂ ਇਹਦੀ। ਹਾਂਜੀ, ਆਹ ਸਟਿੱਕਰਾਂ ਨਿਬੜਿਆ ਕੰਮ ਜੀ ਆਪਣਾ। ਤੇ ਹੁਣ ਆਪਾਂ ਜਿੱਥੇ ਮਾੜਾ ਮੋਟਾ ਜੰਗਾਲ ਲੱਗਿਆ ਸੀਗਾ, ਉਰੇ ਗ੍ਰਾਈਂਡਰ ਨਾਲ ਜੰਗਾਲ ਦਿੱਤਾ ਲਾਹ ਸਾਰਾ ਹੀ। ਹੁਣ ਆਪਾਂ ਲੱਗੇ ਹਾਂ ਰੇਗਮਾਰ ਮਾਰਨ। ਰੇਗਮਾਰ ਮਾਰ ਕੇ ਫਿਰ ਆਪਾਂ ਇਹ 'ਚ ਪੱਟੀ ਭਰਾਂਗੇ ਥੋੜ੍ਹੀ ਥੋੜ੍ਹੀ ਜਿੱਥੇ ਭਰ ਹੁੰਦੀ ਆ। ਤੇ ਉਦੋਂ ਬਾਅਦ ਫਿਰ ਪ੍ਰਾਈਮਰ ਮਾਰ ਕੇ ਪੇਂਟ ਕਰਾਂਗੇ। ਤੁਹਾਨੂੰ ਆਪਾਂ ਡਿਟੇਲ ਦੇਵਾਂਗੇ। ਰੇਗਮਾਰ ਮਾਰ ਕੇ ਦਿਖਾਉਂਦੇ ਆ ਤੁਹਾਨੂੰ ਫਿਰ, ਕਿਉਂਕਿ ਨਹੀਂ ਵੀਡੀਓ ਬਹੁਤ ਲੰਬੀ ਹੋ ਜਾਣੀ ਆਪਣੀ। ਹਾਂਜੀ, ਸਵਾਗਤ ਹੈ ਜੀ ਸਾਰੇ ਵੀਰਾਂ ਦਾ, ਆਸ ਆ ਚੜ੍ਹਦੀ ਕਲਾ ਚ ਹੋਵੋਗੇ। ਤੇ ਟੈਂਕੀ ਦਾ ਆਪਣਾ ਕੰਮ ਹੋ ਗਿਆ ਕੰਪਲੀਟ ਆ ਪ੍ਰੋਪਰ। ਇੱਥੇ ਮਾੜਾ ਜਿਹਾ ਆਹ ਰਹਿੰਦਾ ਸੀਗਾ, ਰੇਗਮਾਰ ਮਾਰ ਕੇ ਚੈੱਕ ਕਰ ਲਿਆ ਸੀ। ਉਰੇ ਥੋੜ੍ਹਾ ਟੋਆ ਰਹਿ ਗਿਆ ਸੀ, ਉਰੇ ਰਹਿ ਗਿਆ ਸੀ। ਤੇ ਬਾਕੀ ਆਹ ਚੀਜ਼ ਕੰਪਲੀਟ ਹੋ ਗਈ ਆਪਣੀ। ਇੱਥੇ ਮਾੜਾ ਲਾਤੀ ਆਪਾਂ ਪੱਟੀ ਤੇ ਆਹ ਵਾਈਜ਼ਰ ਤੇ ਆਪਾਂ ਕੰਪਲੀਟ ਆ ਕੰਮ। ਤੇ ਆਹ ਪੈਨਲ ਆਪਣਾ ਉਰੋਂ ਟੁੱਟਿਆ ਹੋਇਆ ਸੀਗਾ, ਇਹ 'ਤੇ ਆਪਾਂ ਚਲੋ ਪੱਟੀ ਭਰਤੀ ਤੇ ਖੂੰਜਾ ਹੁਣ ਕਵਰ ਹੋ ਜਾਊਗਾ। ਇੱਥੋਂ ਮਡਗਾੜ ਤੜਿਆ ਹੋਇਆ ਸੀਗਾ, ਇਹ 'ਤੇ ਆਪਾਂ ਪਾਤੀ, ਕਿਉਂਕਿ ਇਹ ਦੋ ਚੀਜ਼ਾਂ ਓਰੀਜਨਲ ਨੇ। ਆਪਾਂ ਕਿਹਾ ਵੀ ਚਲੋ ਪੇਂਟ ਕਰਨਾ ਹੀ ਆ ਤੇ ਇੱਕ ਮਾੜਾ ਤਜਰਬਾ ਹੋ ਜਾਊਗਾ ਵੀ ਆਪਾਂ ਰਿਪੇਅਰ ਕਰ ਸਕਦੇ ਹਾਂ ਇਹ ਚੀਜ਼ਾਂ ਦੀ। ਤੇ ਬਾਕੀ ਵਾਈਜ਼ਰ ਆਪਣੇ ਕੋਲ ਦੋ ਨੇ, ਆਪਾਂ ਦੋਹਾਂ ਨੂੰ ਪੇਂਟ ਕਰ ਦੇਣਾ ਵਾਈਜ਼ਰਾਂ ਨੂੰ। ਇੱਕ ਉੱਧਰ ਪਿਆ, ਤੁਹਾਨੂੰ ਦਿਖਾਉਂਦੇ ਹਾਂ। ਆਹ ਪਿਆ ਵਾਈਜ਼ਰ ਆਪਣਾ ਦੂਜਾ, ਇਹ ਨਵਾਂ ਲਿਆਂਦਾ ਸੀਗਾ, ਇਹਨੂੰ ਵੀ ਆਪਾਂ ਨਾਲ ਹੀ ਪੇਂਟ ਕਰ ਦੇਣਾ। ਤੇ ਉਹ ਪੈਨਲ ਆਪਣਾ ਉਹ ਸਹੀ ਸੀਗਾ, ਉਹ ਤਾਂ ਚਲੋ ਆਪਾਂ ਪੇਂਟ ਕਰ ਦਿੰਦੇ, ਬਾਕੀ ਪੂੰਛ ਆਏ ਸਾਰਾ ਆਪਾਂ ਸੈੱਟ ਹੀ ਦੁਬਾਰਾ ਪੇਂਟ ਕਰ ਦੇਣਾ। ਹਾਂਜੀ, ਅੱਜ ਆਪਾਂ ਲੱਗੇ ਸੀਗੇ ਪ੍ਰਾਈਮਰ ਮਾਰਨ ਟੈਂਕੀ 'ਤੇ। ਆਹ ਟੈਂਕੀ 'ਤੇ ਆਪਾਂ ਪੱਟੀ ਆ ਕੰਪਲੀਟ ਕਰ ਲਈ ਸੀ। ਇਹ ਆਪਾਂ ਰੱਖ ਲਈ ਇੱਧਰ ਅੰਗੀਠੀ 'ਤੇ, ਅੰਗੀਠੀ ਕਹਿੰਦੇ ਨੇ ਆਪਣਾ ਗੀਜ਼ਰ, ਕਿਉਂਕਿ ਥੋੜ੍ਹੀ ਉੱਚੀ ਚਾਹੀਦੀ ਆਪਾਂ ਨੂੰ ਪੋਜੀਸ਼ਨ, ਹੋਰ ਕੋਈ ਹੱਲ ਹੈ ਨਹੀਂ ਸੀ। ਤੇ ਇੱਧਰ ਆ ਪੈਨਲ ਆ, ਇਹ 'ਤੇ ਮਾਰਨਾ ਪ੍ਰਾਈਮਰ, ਆਹ ਟਾਪੇ 'ਤੇ ਸਾਈਡ 'ਤੇ, ਮਡਗਾੜਾਂ 'ਤੇ ਤੇ ਟੈਂਕੀ ਦੇ ਢੱਕਣ 'ਤੇ, ਉਹ 'ਤੇ ਸਾਈਡ ਪੈਨਲ 'ਤੇ, ਇਹਨਾਂ 'ਤੇ ਆਪਾਂ ਕਰਦੇ ਹਾਂ ਫਿਰ ਪ੍ਰਾਈਮਰ, ਤੁਹਾਨੂੰ ਦਿਖਾਉਂਦੇ ਹਾਂ ਆਪਾਂ ਬਾਅਦ 'ਚ। ਹਾਂਜੀ।
ਆਹ ਦੇਖੋ, ਐਨ ਪੇਂਟ ਦੀ ਤਾਂ ਗੱਲ ਬਣ ਗਈ ਗੱਲ ਪੂਰੀ, ਪ੍ਰਾਈਮਰ ਦੀ ਸੱਚ ਪੇਂਟ ਕਰਤਾ। ਇੱਥੇ ਜਿਵੇਂ ਆਹ ਚੀਜ਼ 'ਤੇ ਡੈਂਟ ਸੀਗੇ, ਡੈਂਟ ਡੁੰਟ ਕੁਛ ਨਹੀਂ ਦੀਂਦਾ ਹੈਗਾ ਹੁਣ ਆਪਣਾ। ਲਓ ਜੀ, ਐਨ ਪੂਰੀ ਓਕੇ ਆ ਰਿਪੋਰਟ ਜਿੰਨੇ ਕੁ ਜੋਗੇ ਹੈਗੇ ਆ। ਆਹ ਆਪਾਂ ਟੈਂਕੀ ਵਾਲੇ ਢੱਕਣ 'ਤੇ ਵੀ ਇਹਨੂੰ ਥੱਲੇ ਜੰਗਾਲ ਪੈ ਜਾਂਦਾ, ਇਹਦੇ ਵੀ ਆਪਾਂ ਪ੍ਰਾਈਮਰ ਮਾਰਤਾ। ਆਹ ਸਾਈਡ ਪੈਨਲ ਆ ਗਿਆ ਆਪਣਾ, ਇਹਦੇ ਥੋੜ੍ਹਾ ਰਹਿ ਗਿਆ ਇੱਕ ਕੋਟ, ਜਾਨੂੰ ਰੰਗ ਮੁੱਕ ਗਿਆ ਆਪਣਾ। ਆਹ ਵਾਈਜ਼ਰ ਆ ਜੀ, ਵਾਈਜ਼ਰ ਵੀ ਐਨ ਪੂਰਾ ਪਛਾਣ 'ਚ ਨਹੀਂ ਆਉਂਦਾ ਹੈਗਾ। ਪਹਿਲਾਂ ਜੀ ਸਕਰੈਚ ਬਹੁਤ ਸੀ ਇਹਦੇ ਵਾਈਜ਼ਰ 'ਤੇ, ਇਹ 'ਤੇ ਵੀ ਜਾਣੀ ਹੈਗੇ ਨੇ ਥੋੜ੍ਹੇ ਥੋੜ੍ਹੇ ਤੇ, ਚਲੋ ਰੇਗ ਮਾਰ ਮਾਰ ਕੇ ਸੈੱਟ ਹੋ ਜਾਣਾ ਕੰਮ। ਆਹ ਮਡਗਾਰਡ ਰਹਿ ਗਿਆ ਆਪਣਾ, ਮਡਗਾਰਡ ਜਿੰਨਾ ਆਪਾਂ ਤਿਆਰ ਕਰ ਲਈਏ ਦੁਬਾਰਾ। ਮਿਲਦੇ ਹਾਂ ਫਿਰ ਆਪਾਂ ਤਿਆਰ ਕਰਕੇ। ਸਵਾਗਤ ਹੈ ਜੀ ਸਾਰੇ ਵੀਰਾਂ ਦਾ, ਆਸਾ ਚੜ੍ਹਦੀ ਕਲਾ ਚ ਹੋਵੋਗੇ। ਅਤੇ ਇਹਦੇ ਉੱਤੇ ਆਪਾਂ ਪ੍ਰਾਈਮਰ ਮਾਰਤਾ ਜੀ, ਸ਼ੌਕਰ ਆਪਾਂ ਕਵਰ ਕਰ ਲਏ ਸੀ। ਅਤੇ ਆਹ ਆਪਾਂ ਰਿਪੇਅਰ ਕਰਿਆ ਸੀ ਖੂੰਜਾ ਇਹਦਾ ਇੱਥੋਂ, ਇਹ ਰਿਪੇਅਰ ਕਰਕੇ ਆਪਾਂ ਰੱਖਤਾ।
ਇਹਦੇ ਉੱਪਰ ਕਹਿ ਲਓ ਵੀ ਉਹ ਗਿਰ ਗਿਆ ਆਪਣਾ ਜਿਹੜਾ ਚੈਨ ਦਾ ਆਪਣਾ ਕਵਰ ਹੁੰਦਾ ਮੋਟਰਸਾਈਕਲ ਦਾ, ਮੂਹਰਲੀ ਛੋਟੀ ਗਰਾਰੀ ਵਾਲਾ, ਉਹਦੇ ਨਾਲ ਇੱਥੇ ਖੂੰਜੇ 'ਚ ਗਿਰ ਗਿਆ, ਇੱਥੋਂ ਥੋੜ੍ਹਾ ਤਿੜ ਗਿਆ ਸੀ। ਜਿਹੜੀ ਪੱਟੀ ਭਰੀ ਹੋਈ ਆ ਆਪਣੀ, ਪੱਟੀ ਉੱਠ ਖੜ੍ਹੀ ਸੀ, ਫਿਰ ਦੁਬਾਰਾ ਪੱਟੀ ਆਪਾਂ ਛਿੱਲ ਕੇ ਦੁਬਾਰਾ ਹੁਣ ਆਪਾਂ ਕਰਿਆ। ਇਹ 'ਤੇ ਆਪਾਂ ਅੰਦਰਲੀ ਸਾਈਡ ਲਾਵਾਂਗੇ ਜੀ। ਆਹ ਪਹਿਲਾਂ ਵਾਸ਼ਰ ਜੀ ਰੱਖਤੀ ਹੁਣ, ਅਤੇ ਇਹ 'ਤੇ ਐਮਸੀਲ ਲਾਉਣੀ ਆਪਾਂ ਅੰਦਰ ਵੀ, ਕਿਉਂਕਿ ਪੱਟੀ ਆ, ਫਿਰ ਜਾਂ ਮਾੜਾ ਜਿਹਾ ਲੱਗਣਾ ਇਹਨੇ ਦੁਬਾਰਾ ਪੱਟੀ ਨੇ ਫਿਰ ਤਿੜ ਜਾਣਾ, ਬੁਰਾ ਲੱਗੂਗਾ, ਉਹ ਚੀਜ਼ ਕਰਾਂਗੇ ਆਪਾਂ। ਅਤੇ ਇੱਕ ਆਪਾਂ ਲੱਗੇ ਸੀਗੇ ਫੁੱਟ ਰੈਸਟ ਵਾਲੀ ਪੱਤੀ ਬਣਾਉਣ, ਸਲਾਂਸਰ ਵਾਲੀ ਤਾਂ ਆਹ ਹੈਗੀ ਆ ਆਪਣੇ ਕੋਲ, ਅਤੇ ਇਹਦੀ ਇੱਥੋਂ ਟੁੱਟ ਗਈ ਸੀ, ਆਹ ਬਣਾਇਆ ਆਪਾਂ ਕਲੰਪ, ਇਹ ਇੱਥੇ ਆਪਾਂ ਵੈਲਡਿੰਗ ਕਰ ਦੇਣਾ ਹੁਣ। ਹਾਂਜੀ, ਅੱਜ ਲੱਗੇ ਆਪਾਂ ਪੇਂਟ ਕਰਨ। ਇੱਕ ਤਾਂ ਆਪਣਾ ਹੈਂਡਲ ਵਾਲੇ ਪੁਆਇੰਟ ਨੇ, ਇੱਕ ਫੁੱਟ ਰੈਸਟ ਵਾਲੇ ਨੇ ਜਿਹੜਾ ਆਪਾਂ ਤਿਆਰ ਕਰਿਆ ਸੀਗਾ, ਇੱਕ ਆਹ ਆਪਣਾ ਹੀਟ ਗਾਰਡ ਆ, ਇੱਕ ਆਹ ਸਲਾਂਸਰ ਆ, ਇੱਕ ਉਹ ਚਿਮਟਾ ਆਪਾਂ ਪੇਂਟ ਕਰਨਾ। ਤੁਹਾਨੂੰ ਦਿਖਾਉਂਦੇ ਆਪਾਂ ਪੇਂਟ ਕਰਕੇ, ਫਿਰ ਵੀਡੀਓ ਬਾਹਲੀ ਵੱਡੀ ਹੋ ਜਾਣੀ ਆ। ਇਹਨਾਂ ਨੂੰ ਆਪਾਂ ਕਰਨਾ ਮੈਟ ਬਲੈਕ ਜੀ। ਪਹਿਲਾਂ ਆਪਾਂ ਵੈਲਡਿੰਗ ਕਰਕੇ ਹਟੇ ਸੀ, ਮੋਟਰਸਾਈਕਲ ਆਪਾਂ ਇੰਨਾ ਕੁ ਫਿੱਟ ਕਰਤਾ, ਕਿਉਂਕਿ ਚਿਮਟਾ ਆਪਣਾ ਤਾਂ ਫਿੱਟ ਹੋਣਾ ਜੇ ਉਹ ਫੁੱਟ ਰੈਸਟ ਤਿਆਰ ਹੋਊਗਾ। ਫੁੱਟ ਰੈਸਟ ਆਪਾਂ ਅੱਜ ਤਿਆਰ ਕਰਿਆ ਸੀਗਾ, ਕਿਉਂਕਿ ਆਹ ਨਾ ਫੁੱਟ ਰੈਸਟ ਜਿਹੜੀ ਪੱਤੀ ਆ, ਇਹ ਚਿਮਟੇ ਦੇ ਨਾਲ ਲੱਗਣੀ ਸੀ ਆਪਣੀ, ਇਸ ਕਰਕੇ ਆਪਾਂ ਹੁਣ ਕਰਦੇ ਹਾਂ ਤਿਆਰ। ਵੀਡੀਓ ਬਾਹਲੀ ਲੰਬੀ ਹੋ ਜਾਣੀ ਆ, ਫਿਰ ਆਪਾਂ ਤੁਹਾਨੂੰ ਪੇਂਟ ਕਰਕੇ ਦਿਖਾਉਂਦੇ ਹਾਂ। ਹਾਂਜੀ, ਅੱਧਾ ਆਪਾਂ ਪੇਂਟ ਕਰਤਾ ਆਹ ਸਾਈਡ ਅਤੇ ਅੱਧੀ ਰਹਿ ਗਈ। ਇਹਨਾਂ 'ਤੇ ਵੀ ਆਪਾਂ ਇੱਕ ਇੱਕ ਸਾਈਡ ਕਰਤਾ, ਹੁਣ ਇਹ ਸੁੱਕਦੇ ਨੇ। ਆਹ ਉੱਧਰ ਆਪਾਂ ਟੰਗ 'ਤੇ, ਲਓ ਜੀ, ਇਹਨਾਂ 'ਤੇ ਵੀ ਆਪਾਂ ਬਲੈਕ ਕਰਤਾ, ਸੋਹਣੇ ਲੱਗਦੇ ਆ ਬਲੈਕ ਕਰੇ ਤਾਂ। ਆਹ ਵੀ ਬਲੈਕ ਕਰਤਾ ਆਪਾਂ, ਡਿਫਰੈਂਟ ਜਿਹੇ ਲੱਗਣਗੇ ਇਹ, ਮੰਨ ਕੇ ਚਲੋ ਗ੍ਰੇ ਦੇ ਨਾਲ ਬਲੈਕ ਦਾ ਕੰਬੀਨੇਸ਼ਨ ਸੋਹਣਾ ਲੱਗੂਗਾ। ਮੇਰੀ ਤਾਂ ਸਲਾਹ ਬਣਦੀ ਆ ਵੀ ਸ਼ੌਕਰ ਵੀ ਬਲੈਕ ਹੀ ਕਰ ਦਈਏ ਫਰੰਟ ਵਾਲੇ, ਬਾਕੀ ਦੇਖਦਾ ਮੈਂ ਵੀ ਕੀ ਪ੍ਰੋਸੈਸ ਹੁੰਦੀ ਆ। ਹਾਂਜੀ, ਸਵਾਗਤ ਆ ਜੀ ਸਾਰੇ ਵੀਰਾਂ ਦਾ, ਆਸ ਆ ਚੜ੍ਹਦੀ ਕਲਾ 'ਚ ਹੋਵੋਗੇ। ਕੱਲ੍ਹ ਆਪਾਂ ਸਲਾਂਸਰ ਦਾ ਕੰਮ ਨਿਬੇੜਤਾ ਸੀ। ਆਹ ਦੇਖੋ, ਆਹ ਆਪਾਂ ਆਹ ਗਲੋਸੀ ਆ, ਉਹ ਦੂਜਾ ਨਾਲ ਦਾ ਆਪਣਾ ਹੈਗਾ ਮੈਟ ਬਲੈਕ, ਅੱਗੇ ਮੈਟ ਬਲੈਕ ਨੇ, ਉਹ ਵੀ ਉਹ ਕਾਲੇ ਜਿਹੇ ਚਮਕਦੇ ਨੇ, ਉਹ ਵੀ ਮੈਟ ਬਲੈਕ ਨੇ। ਆ ਜਿਨ੍ਹਾਂ 'ਤੇ ਆਹ ਕੈਮਰਾ ਖੜ੍ਹਾ ਇਸ ਟਾਈਮ, ਇਹ ਮੈਟ ਬਲੈਕ ਆ ਵੀ ਦੋਵੇਂ ਮੈਟ ਬਲੈਕ ਆ। ਚਿਮਟਾ ਆਪਾਂ ਗਲੋਸੀ ਕਰਿਆ, ਸਲਾਂਸਰ ਵੀ ਮੈਟ ਬਲੈਕ ਆ। ਡਿਫਰੈਂਟ ਜਿਹਾ ਕਰਤਾ ਆਪਾਂ, ਜਿਵੇਂ ਲੋਟ ਜਿਹਾ ਆ ਗਿਆ ਉਵੇਂ ਕਰਤਾ, ਕੋਈ ਐਡਾ ਆਪਾਂ ਮੰਨ ਕੇ ਨਹੀਂ ਚੱਲੇ ਸੀਗੇ ਵੀ ਹਾਂ ਇੱਦਾਂ ਹੀ ਕਰਨਾ। ਅਤੇ ਪੇਂਟ ਆਪਾਂ ਲੱਗਦੇ ਅੱਜ ਕਰਨ। ਪਹਿਲਾਂ ਇਹਨਾਂ 'ਤੇ ਲੈਕਰ ਮਾਰ ਦਈਏ, ਇਹ ਲੈਕਰ ਮਾਰ ਕੇ ਤਿਆਰ ਹੋ ਜਾਣਗੇ ਆਪਣੇ। ਪੈਡਲ ਹੋ ਗਿਆ ਆਪਣਾ ਵੀ ਜਿਹੜੀਆਂ ਚੀਜ਼ਾਂ, ਕਿਉਂਕਿ ਫਿਰ ਆਪਾਂ ਚਿਮਟਾ ਫਿੱਟ ਕਰਨ ਲੱਗਣਾ ਨਾ ਅੱਜ ਸ਼ਾਮ ਨੂੰ, ਉਦੋਂ ਪਹਿਲਾਂ ਸੁੱਕ ਜਾਣਗੇ ਇਹ। ਫਿਰ ਆਪਾਂ ਸਾਰੇ ਸ਼ੌਕਰ ਸ਼ੁਕਰ ਪੇਂਟ ਕਰਾਂਗੇ, ਸ਼ੌਕਰ ਫਿੱਟ ਕਰਨ ਲੱਗ ਜਾਂਗੇ, ਉਸ ਹਿਸਾਬ ਨਾਲ ਵੀ ਆਪਾਂ ਕੰਮ ਤੋਰੀ ਜਾਣਾ, ਕਿਉਂਕਿ ਮੇਨ ਜੜ ਆਪਣੀ ਇੱਥੇ ਆ ਵੀ ਇਹ ਤੋਂ ਫਿਰ ਆਪਾਂ ਚੱਲ ਪਾਂਗੇ ਤਾਂ ਨੂੰ। ਮੋਟਰਸਾਈਕਲ ਤਾਂ ਉੱਥੇ ਹੀ ਖੜ੍ਹਾ ਆਪਣਾ। ਹਾਂਜੀ, ਆਹ ਆਪਣੇ ਸ਼ੌਕਰ ਨੇ, ਆਪਾਂ ਕਵਰ ਕਰ ਲਏ ਨੇ ਪੇਂਟ ਵਾਸਤੇ। ਆਹ ਸਾਰੇ ਆਪਣੇ ਵਾਈਜ਼ਰ ਹੋ ਗਿਆ, ਸਾਈਡ ਪੈਨਲ ਵਾਈਜ਼ਰ ਹੋ ਗਿਆ, ਤੇ ਆਹ ਟੈਂਕੀ ਵਾਲਾ ਆਪਣਾ ਢੱਕਣ ਹੋ ਗਿਆ, ਮਡਗਾਰਡ ਜਿੱਦਾਂ ਸਾਈਡ ਪੈਨਲ ਹੋ ਗਏ, ਆਹ ਦੋ ਆਪਣੀਆਂ ਹੱਬਾਂ ਡਰੰਮ ਦੀਆਂ ਹੱਬਾਂ ਹੋ ਗਈਆਂ, ਪਲੇਟ ਹੋ ਗਈ ਡਰਮ ਪਲੇਟ, ਆਹ ਆਪਣਾ ਟੇਲ ਪੈਨਲ ਦਾ ਸੈਂਟਰ ਵਾਲਾ ਪਾਰਟ ਆ, ਆਹ ਸਾਈਡ ਪੈਨਲ ਹੋ ਗਿਆ, ਆਹ ਲਾਏ ਹੋ ਗਏ, ਆਹ ਸ਼ੌਕਰ ਹੋ ਗਏ ਆਪਣੇ, ਉਹਨਾਂ ਨੂੰ ਆਪਾਂ ਪੇਂਟ ਕਰਤਾ, ਲੈਕਰ ਮਾਰਤਾ ਉਹਨਾਂ ਦੇ। ਇੱਧਰ ਆਪਣਾ ਟੈਂਕ ਆ ਜੀ, ਟੈਂਕ ਆਪਾਂ ਟਾਈ ਜੀ ਲਮਕਾ ਲਿਆ ਤਾਂ ਵੀ ਇਹ ਦੋਏ ਵਾਰ ਇਕੱਠਾ ਹੀ ਰੰਗ ਹੋ ਜਾਵੇ ਇਹਨੂੰ। ਅਤੇ ਹੁਣ ਆਪਾਂ ਘੋਲਦੇ ਹਾਂ ਰੰਗ। ਇਹ 'ਤੇ ਲੈਕਰ ਮਾਰ ਕੇ ਰੱਖਤਾ ਸੀਗਾ ਆਪਣਾ ਪੈਡਲਾਂ 'ਤੇ, ਆਹ ਗੇਅਰ ਲੀਵਰ 'ਤੇ ਲੈਕਰ ਮਾਰਿਆ ਅਤੇ ਆਪਣਾ ਬ੍ਰੇਕ ਪੈਡਲ 'ਤੇ ਲੈਕਰ ਮਾਰਤਾ, ਕਿਉਂਕਿ ਫਿਰ ਆਪਣਾ ਰੰਗ ਲਹੂਗਾ ਨਹੀਂ। ਟੈਂਕੀ ਵਾਲੇ ਢੱਕਣ 'ਤੇ ਵੀ ਲੈਕਰ ਮਾਰਤਾ ਆਪਾਂ ਵੀ ਇਹਨੂੰ ਜੰਗਾਲ ਨਹੀਂ ਪਊਗਾ। ਅਤੇ ਇੱਦਾਂ ਆਪਣਾ ਕੰਪਲੀਟ ਆ। ਪਹਿਲਾਂ ਆਪਾਂ ਸ਼ੌਕਰ ਪੇਂਟ ਕਰਦੇ ਹਾਂ, ਫਿਰ ਉੱਦਾਂ ਹੌਲੀ ਹੌਲੀ ਆਪਾਂ ਸਾਰਾ ਕੁਝ ਪੇਂਟ ਕਰ ਦੇਣਾ। ਹਾਂਜੀ, ਹੁਣ ਆਪਾਂ ਲੱਗੇ ਰੰਗ ਘੋਲਣ, ਅਤੇ ਰੰਗ ਘੋਲਣ ਵਾਲੀ ਵੀਡੀਓ ਤੁਹਾਨੂੰ ਕੀ ਦਿਖਾਉਣੀ ਹੈ, ਨੋਰਮਲ ਆ ਆਪਣਾ। ਆਹ ਦੇਖੋ ਸਿਲਵਰ ਆ, ਅਤੇ ਰੰਗ ਘੋਲ ਕੇ ਫਿਰ ਆਪਾਂ ਤੁਹਾਨੂੰ ਛਾਵਾਂ 'ਚ ਕਰ ਦਈਏ ਇਹਨੂੰ, ਫਿਰ ਉਸ ਤੋਂ ਬਾਅਦ ਆਪਾਂ ਤੁਹਾਨੂੰ ਦਿਖਾਵਾਂਗੇ ਵੀਡੀਓ ਪੇਂਟ ਹੁੰਦੇ ਦੀ। ਠੀਕ ਆ ਜੀ, ਰੰਗ ਘੋਲ ਕੇ ਮਿਲਦੇ ਹਾਂ ਆਪਾਂ। ਹਾਂਜੀ, ਕਰਤਾ ਕੰਮ ਆਪਾਂ ਸ਼ੁਰੂ। ਤੇ ਕੰਪਰੈਸ਼ਰ ਆਪਣਾ ਔਨ।
ਇਹਦਾ ਵੀ ਇਹ ਕਰਕੇ ਸਰਦਾਰ ਜੱਟ ਦਾ ਮੂਹਰੇ ਲਾਈਟ ਬੰਨ ਲਿਆ ਇੱਕ ਦਿਨ।
ਮੈਂ ਉਹੀ ਕਹਿੰਦਾ ਵੀ ਇਹਦਾ ਵੀ
ਕਹਿੰਦਾ ਗੱਡੀ ਵਾਲੇ ਨੇ ਬੈਕ ਮਾਰੀ।
ਵੀ ਇਹਦਾ ਵੀ ਕੋ ਕਰਦੇ।
ਇਹਦਾ ਵੀ ਆਪਾਂ ਚੁੱਪ ਕਰ ਦਿੰਦੇ ਨੇ।
ਇਹ ਲਾਈਟ ਜੀ ਤਾਂ ਮਿਲ ਜੂ।
ਲਾਈਟ ਪਈ ਆ ਲਿਆਂਦੀ, ਟਾਈਮ ਨਹੀਂ ਲੱਗਦਾ।
ਤੇ ਕਰ ਦੇ।
ਮੈਂ ਕਿਹਾ ਖੜ ਜਾਓ, ਪਹਿਲਾਂ ਆ ਕਰ ਲੈਣ।
ਇਹ ਤਾਂ ਮਗਰ ਉਹਨੂੰ ਲੱਗ ਜੂ।
ਹੌਸਲਾ ਨਾ ਛੱਡੋ, ਮੈਂ ਕਰੂੰ ਸਾਰਾ ਕੁਝ।
ਹਾਂਜੀ, ਅੱਜ ਆਪਾਂ ਲੈਕਰ ਫੇਰਤਾ ਇਹਨਾਂ ਦੇ ਆਹ ਸਾਈਡ ਪੈਨਲ 'ਤੇ, ਇਹ 'ਤੇ ਵੀ ਫੇਰਤਾ, ਉਹ ਟੇਲ ਪੈਨਲ ਦਾ ਆਪਣਾ। ਇੱਧਰ ਆਪਾਂ ਸ਼ੋਕਰ ਟੰਗੇ ਹੋਏ ਨੇ, ਇਹਨਾਂ ਨੇ ਟੰਗ ਕੇ ਮਾਰਤਾ ਲੈਕਰ, ਉਹ ਸ਼ੋਕਰਾਂ 'ਤੇ ਮਾਰਤਾ ਅਤੇ ਉਹ ਆਪਣੀ ਕੰਪਲੀਟ ਆ। ਉੱਧਰ ਮਾਰਤਾ ਸੀ ਜਾਲੀ 'ਤੇ, ਹੁਣ ਸੁੱਕਦੀ ਆ। ਆਹ ਡਰੰਮਾਂ ਵਾਲੀਆਂ ਪਲੇਟਾਂ ਦੋਹਾਂ 'ਤੇ ਮਾਰਤਾ, ਆਹ ਅਲਾਈ ਵੀਲ 'ਤੇ ਮਾਰਤਾ। ਆਹ ਆਪਣੇ ਪੈਨਲ ਰਹਿ ਗਏ। ਆਪਣੇ ਕੋਲ ਨਾ ਹਾਰਡਨਰ ਖਤਮ ਹੋ ਗਿਆ ਸੀਗਾ, ਇੰਨੇ ਕੁ ਪੇਂਟ ਜੋਗਾ ਹੀ ਹਾਰਡਨਰ ਸੀਗਾ, ਬਾਕੀ ਆ ਫਿਰ ਆਪਾਂ ਸਵੇਰੇ ਕਰਾਂਗੇ। ਅੱਜ ਹਾਰਡਨਰ ਸਮਾਂ ਵੀ ਹੈ ਨਹੀਂ ਲਿਆਉਣ ਦਾ। ਇਹ 'ਤੇ ਵੀ ਲਾਏ ਤੇ ਮਾਰਤਾ ਦੋਹਾਂ 'ਤੇ। ਹੁਣ ਬਾਕੀ ਆਪਾਂ ਮਾੜੀ ਮੋਟੀ ਫਿਟਿੰਗ ਕਰ ਦਿੰਦੇ ਹਾਂ, ਜਿਵੇਂ ਚਿਮਟਾ ਨਾ ਸਵਿੰਗਾਂ, ਉਹ ਆਪਾਂ ਫਿੱਟ ਕਰ ਦਿੰਦੇ ਹਾਂ ਅੱਜ, ਜਿਹੜਾ ਮਾੜਾ ਮੋਟਾ ਕੰਮ ਹੋਣ ਵਾਲਾ। ਅਤੇ ਬਾਕੀ ਫਿਰ ਆਪਾਂ ਅਪਡੇਟ ਦੇਵਾਂਗੇ ਤੁਹਾਨੂੰ ਆਪਾਂ ਇੱਕ ਦਿਨ 'ਚ। ਹਾਂਜੀ, ਆਪਾਂ ਸਟੈਂਡ ਫਿੱਟ ਕਰਤਾ। ਜਿਹੜੀ ਆ ਸਟੈਂਡ ਵਾਲੀ ਪਿੰਨ ਸੀ, ਆਪਾਂ ਨਵੀਂ ਲਿਆਂਦੀ ਸੀ ਅਤੇ ਪੈਡਲ ਆਪਾਂ ਪੇਂਟ ਕਰਤਾ, ਕਿਉਂਕਿ ਪੈਡਲ ਦੇ ਨਾਲ ਸਾਰੀ ਇਹ ਪਿੰਨ ਨਿਕਲਦੀ ਆ ਸਿਰੇ ਤੱਕ। ਇੱਕ ਗੱਲ ਹੋਰ ਆ, ਜੇ ਮੰਨ ਕੇ ਚੱਲੋ ਨਾ ਕੱਲ੍ਹ ਨੂੰ ਤੁਹਾਡੀ ਇਹ ਪਿੰਨ ਨਹੀਂ ਨਿਕਲਦੀ, ਆਹ ਪਿੰਨ ਨਾ ਜੇ ਇੱਥੋਂ ਨਹੀਂ ਨਿਕਲਦੀ, ਤਾਂ ਕਹਿਣ ਦਾ ਭਾਵ ਨਾ ਇੱਥੇ ਆਪਣੇ ਪਲੇ ਪੈ ਜਾਂਦੀ ਆ ਪੈਡਲ ਦੇ ਨਾਲ ਦੀ, ਉਹਦੇ ਨਾਲੋਂ ਕੱਟ ਦੇ ਲਓ, ਚਾਹੇ ਬਾਹਰ ਦੀ ਨੁੱਕਰ ਵੱਢ ਲਓ। ਠੀਕ ਆ ਜੀ, ਬਾਹਰ ਦੀ ਨੁੱਕਰ ਵੱਢ ਕੇ ਪੈਡਲ ਨਿਕਲਣਾ ਤੁਹਾਡਾ। ਅਤੇ ਜੇ ਸਟੈਂਡ ਤੁਸੀਂ ਨਵਾਂ ਪਾਉਣਾ ਵੀ ਤਾਂ ਆਪਣਾ ਇੱਥੋਂ ਚਾਹੇ ਦੋ ਜਗ੍ਹਾ ਤੋਂ ਵੱਢ ਲਓ, ਇੱਥੋਂ ਵੱਢ ਲਓ, ਇੱਧਰੋਂ ਇੱਧਰੋਂ ਵੱਢ ਲਓ, ਚਾਹੇ ਸੈਂਟਰ 'ਚੋਂ ਵੱਢ ਲਓ, ਤਾਂ ਉਹਨੇ ਇੱਧਰ ਨੂੰ ਨਿਕਲ ਆਉਣਾ, ਇਹਨੇ ਉੱਧਰ ਨੂੰ ਨਿਕਲ ਜਾਣਾ। ਠੀਕ ਆ ਜੀ। ਅਤੇ ਮੈਂ ਸਟੈਂਡ ਉਹੀ ਰੱਖਿਆ ਅਤੇ ਮੈਂ ਇਹਦੇ ਆਲੇ ਦੁਆਲੇ ਨਾ ਤੇਲ ਪਾ ਲਿਆ ਸੀਗਾ ਮਗਲੈਲ, ਇਹਦੇ ਆਹ ਨੁੱਕਰ 'ਤੇ ਹੀ ਪਾ ਲਿਆ ਸੀ, ਇੱਥੇ ਗੱਭੇ ਬੇਲ ਸੀਗਾ ਉਰੇ ਪਾ ਲਿਆ ਸੀ, ਆਹ ਨੁੱਕਰ 'ਤੇ ਇੱਧਰ ਪਾ ਲਿਆ ਸੀ, ਇੱਧਰ ਪਾ ਲਿਆ ਸੀ। ਪਹਿਲਾਂ ਤੇਲ ਪਾ ਕੇ ਆਹ ਪੂਰਾ ਇਹਨੂੰ ਆਇਲ ਲਾ ਕੇ ਅਤੇ ਇੱਧਰੋਂ ਇਹ 'ਤੇ ਤੇਲ ਲਾਇਆ ਸੀਗਾ। ਇੱਧਰੋਂ ਸੱਟ ਪਹਿਲਾਂ ਮੈਂ ਅੰਦਰ ਨੂੰ ਮਾਰੀ, ਕਿਉਂਕਿ ਜੇ ਆਪਾਂ ਇੱਥੇ ਸੱਟ ਮਾਰਾਂਗੇ ਤਾਂ ਇਹਦਾ ਫੇਸ ਖਰਾਬ ਹੋ ਜਾਣਾ। ਇੱਧਰੋਂ ਸੱਟ ਮਾਰਾਂਗੇ ਆਪਾਂ ਨੂੰ ਕੋਈ ਚੱਕਰ ਨਹੀਂ ਹੈਗਾ ਵੀ ਉਹਦੇ ਨਾਲ ਹਿੱਲ ਪਿਆ ਕੇਰਾਂ, ਜਾਂ ਹਿੱਲ ਪਿਆ ਫਿਰ ਆਪਾਂ ਇਹਦੇ ਵਿੱਚ ਨਟ ਪਾ ਲਿਆ ਤੀ ਵਿਚਲੀ ਸਾਈਡ, ਫਿਰ ਬਾਹਰ ਦੀ ਸਾਈਡ ਤੋਂ ਪੋਲੀ ਪੋਲੀ ਸੱਟ ਮਾਰ ਕੇ ਫਿਰ ਹਿਲਾ ਲਿਆ ਸੀ ਹੌਲੀ ਹੌਲੀ, ਫਿਰ ਇੱਧਰੋਂ ਥੋੜ੍ਹੀ ਸੱਟ ਮਾਰ ਕੇ ਉੱਧਰ ਨੂੰ ਕੱਢ ਲਿਆ, ਉੱਧਰੋਂ ਫਿਰ ਆਪਾਂ ਇੱਧਰ ਨੂੰ ਮੋੜਤਾ ਸੀ ਮਗਰ ਨੂੰ। ਐਂ ਥੋੜ੍ਹਾ ਥੋੜ੍ਹਾ ਇੱਧਰ ਨੂੰ ਤੋਰ ਲੈਂਦੇ ਸੀ, ਫਿਰ ਉੱਧਰੋਂ ਸਾਰਾ ਮਗਰ ਮੋੜ ਦਿੰਦੇ ਸੀ, ਵੀ ਉਹਦੇ ਨਾਲ ਵਿੱਚ ਮਾੜਾ ਮੋਟਾ ਜੇ ਜਾਮ ਨਾ ਤਾਂ ਅੱਗੇ ਪਿੱਛੇ ਹੋ ਕੇ ਆਪਣਾ ਉਹ ਨਿਕਲਣਾ ਸੌਖਾ। ਜੇ ਆਪਾਂ ਇੱਧਰੋਂ ਹੀ ਕੁੱਟੀ ਜਾਈਏ ਇੱਕ ਪਾਸਿਓਂ ਤਾਂ ਉਹ ਨਿਕਲਣਾ ਔਖਾ ਹੋ ਜਾਂਦਾ। ਅਤੇ ਹੁਣ ਆਪਾਂ ਪਾਉਣਾ ਚਿਮਟਾ, ਆਹ ਚਿਮਟੇ ਵਾਲਾ ਹੋਆ ਪੁਆਇੰਟ। ਬੁਸ਼ ਤਾਂ ਇਹਦੇ ਸਹੀ ਹੁੰਦੇ ਨੇ, ਇਹਨੂੰ ਨਹੀਂ ਕੁਛ ਹੁੰਦਾ ਹੁੰਦਾ ਬੁਸ਼ਾਂ ਨੂੰ। ਅਤੇ ਦੂਜੀ ਸਾਈਡ ਦੇ ਬੁਸ਼ ਜਿਹੜਾ ਚਿਮਟੇ ਵੱਲ ਦੇ ਬੁਸ਼ ਹੁੰਦੇ ਨੇ ਆਹ, ਇਹ ਖਰਾਬ ਹੁੰਦੇ ਨੇ, ਇਹ ਬੁਸ਼ ਆਪਣੇ ਜਮਾਂ ਹੀ ਸਹੀ ਨੇ, ਕਿਉਂਕਿ ਮਾਡਲ ਉੱਚਾ ਆਪਣਾ ਮੋਟਰਸਾਈਕਲ ਦਾ, ਇਹ ਤਾਂ ਇਕੱਲਾ ਗਰੀਸ ਹੀ ਹੁੰਦਾ ਹੁੰਦਾ। ਬੁਸ਼ ਤਾਂ ਕਹਿਣ ਦਾ ਭਾਵ ਆਪਣਾ ਵੀ ਘੱਟੋ ਘੱਟ 6-7 ਸਾਲ ਬਾਅਦ ਮੇਰੇ ਹਿਸਾਬ ਨਾਲ ਅੰਦਾਜ਼ਾ ਬੁਸ਼ ਆਪਣੇ ਖਰਾਬ ਹੁੰਦੇ ਹੁੰਦੇ ਨੇ, ਉਹ ਤੋਂ ਪਹਿਲਾਂ ਬੁਸ਼ਾਂ ਨੂੰ ਕੁਛ ਨਹੀਂ ਹੁੰਦਾ। ਅਤੇ ਅੱਜ ਆਪਾਂ ਚਿਮਟਾ ਹੀ ਫਿੱਟ ਕਰਦੇ ਹਾਂ ਇਹਦੇ, ਅਤੇ ਥੋੜ੍ਹਾ ਖੜ੍ਹਾ ਹੋ ਜਾਊਗਾ। ਉਹ ਤੋਂ ਬਾਅਦ ਸ਼ੌਕਰ ਆਪਣੇ ਸੁੱਕ ਜਾਣਗੇ। ਕੱਲ੍ਹ ਨੂੰ ਆਪਾਂ ਫਰੰਟ ਸ਼ੌਕਰ ਪਾ ਕੇ ਰਿਮ ਵੀ ਸੁੱਕ ਜਾਣਗੇ ਅਤੇ ਆਪਾਂ ਬੈਰਿੰਗ ਬੂਰਿੰਗ ਪਾ ਕੇ ਆਪਣਾ ਕੰਮ ਨਿਬੇੜ ਦਾਂਗੇ। ਇੱਕ ਇਹਦਾ ਫਿਲਟਰ ਲਿਆਉਣ ਵਾਲਾ, ਉਹ ਫਿਲਟਰ ਲਿਆਵਾਂਗੇ ਕੱਲ੍ਹ ਨੂੰ। ਹਾਂਜੀ, ਇਹ ਪੱਤੀ ਵੀ ਆਪਾਂ ਲਾਤੀ ਚਿਮਟੇ ਵਾਲੀ ਅਤੇ ਚਿਮਟਾ ਆਪਣਾ ਡਨ ਆ ਸਾਰਾ ਕੰਮ। ਅਤੇ ਹੁਣ ਆਪਾਂ ਲੱਗੇ ਹਾਂ ਵਾਇਰਿੰਗ ਪਾਉਣ ਇਹਦੀ। ਵਾਇਰਿੰਗ ਆਪਾਂ ਸਾਫ਼ ਕਰਕੇ ਸੁਕਾਤੀ, ਹੁਣ ਆਪਾਂ ਕਰਦੇ ਹਾਂ ਵਾਇਰਿੰਗ ਫਿੱਟ। ਇੱਧਰ ਆ ਪਈ ਆ ਤਾਰ 'ਤੇ, ਮੈਂ ਕਿਹਾ ਹਵਾ ਜੀ ਲੱਗ ਜੂ ਇਹਨੂੰ ਵੀ।